ਤੁਹਾਡੇ ਮਰੀਜ਼ ਨੂੰ ਪ੍ਰੋਬਲਮ ਆਈ ਸੀ ਘਬਰਾਹਟ ਦੀ, ਸਾਹ ਲੈਣ 'ਚ ਮੁਸ਼ਕਲ ਦੀ, ਛਾਤੀ 'ਚ ਦਰਦ ਦੀ। ਤੁਸੀਂ ਆਈਡੈਂਟੀਫਾਈ ਕਰ ਲਿਆ, ਪਹਿਚਾਣ ਕਰ ਲਿਆ ਕਿ ਹਾਰਟ ਅਟੈਕ ਹੀ ਆ ਰਿਹਾ ਸੀ। ਤੁਸੀਂ ਉਮੀਦ ਨਾਲ ਜਾਂਦੇ ਹੋ ਕਿ ਆਪਾਂ ਜਾਵਾਂਗੇ ਤਾਂ ਹਸਪਤਾਲ ਦਾ ਸਟਾਫ ਇੱਕਦਮ ਅਫਰਾ ਤਫਰੀ ਉਸ ਨੂੰ ਪੈ ਜਾਏਗੀ ਔਰ ਉਹ ਇੱਕਦਮ ਅਰੇਂਜਮੈਂਟ ਕਰਨਗੇ, ਕੋਈ ਜਲਦੀ ਜਲਦੀ ECG ਕਰੇਗਾ, ਕੋਈ ਜਲਦੀ ਜਲਦੀ IV line ਲਗਾਏਗਾ, ਕੋਈ ਜਲਦੀ ਜਲਦੀ ਕੋਈ ਇੰਜੈਕਸ਼ਨ ਲਾਏਗਾ। ਸਤਿ ਸ੍ਰੀ ਅਕਾਲ, ਨਮਸਕਾਰ, ਗੁੱਡ ਮਾਰਨਿੰਗ। ਸਵਾਗਤ ਆ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਵਿੱਚ। ਮੈਂ ਲਾਸਟ ਦੋ ਵੀਡੀਓਜ਼ ਦੇ ਵਿੱਚ ਹਾਰਟ ਅਟੈਕ ਦੀ ਪਹਿਚਾਣ ਔਰ ਉਸ ਦੀ ਮੈਨੇਜਮੈਂਟ ਬਾਰੇ ਗੱਲ ਕੀਤੀ ਆ। ਅੱਜ ਦੀ ਵੀਡੀਓ ਵੀ ਉਸ ਦਾ ਹੀ ਇੱਕ ਸਮਝ ਲਓ ਕਿ ਤੀਸਰਾ ਭਾਗ ਆ। ਇਹਦੇ ਵਿੱਚ ਆਪਾਂ ਗੱਲ ਕਰਨੀ ਆ ਕਿ ਪਹਿਲੇ ਦੋ ਕਦਮ ਤੁਸੀਂ ਲੈ ਲਿਆ, ਉਸ ਤੋਂ ਬਾਅਦ ਅਗਲਾ ਕਦਮ ਕੀ ਹੋਵੇ। ਥੋੜਾ ਜਿਹਾ ਰੀਕੈਪ ਕਰ ਲਈਏ। ਮਤਲਬ ਤੁਸੀਂ ਆਇਡੈਂਟੀਫਾਈ ਕਰ ਲਿਆ ਮਰੀਜ਼ ਦੇ ਚਿੰਨ੍ਹਾਂ ਤੋਂ, ਨਿਸ਼ਾਨੀਆਂ ਤੋਂ, ਪ੍ਰੋਬਲਮਸ ਤੋਂ, ਇੱਕ ਹੈਵੀ ਡੋਜ਼ ਦੇਣੀ ਆ ਖੂਨ ਪਤਲੇ ਵਾਲੀਆਂ ਦਵਾਈਆਂ ਦੀ, ਕਲੌਟ ਨੂੰ ਤੋੜਨ ਵਾਲੀਆਂ ਦਵਾਈਆਂ ਦੀ ਔਰ ਦਿਲ ਦੀਆਂ ਆਰਟਰੀਜ਼ ਨੂੰ ਖੋਲਣ ਵਾਲੀਆਂ ਦਵਾਈਆਂ ਦੀ ਔਰ ਦਿਲ ਦੇ ਮਸਲ ਸੈਲਸ ਨੂੰ ਆਕਸੀਜਨ ਦੀ ਡਿਲੀਵਰੀ ਇੰਪਰੂਵ ਕਰਨ ਵਾਲੀਆਂ ਦਵਾਈਆਂ ਦੀ ਇੱਕ ਹੈਵੀ ਡੋਜ਼, ਲੋਡਿੰਗ ਡੋਜ਼ ਦੇਣੀ ਆ। ਇਹ ਸਭ ਗੱਲਾਂ ਅਸੀਂ ਪਹਿਲੀਆਂ ਦੋ ਵੀਡੀਓਜ਼ ਦੇ ਵਿੱਚ ਡਿਸਕਸ ਕਰ ਚੁੱਕੇ ਹਾਂ। ਹੁਣ ਇਸ ਤੀਸਰੀ ਵੀਡੀਓ ਦੇ ਵਿੱਚ ਅਸੀਂ ਅਗਲਾ ਸਟੈਪ ਕਰਾਂਗੇ ਕਿ ਇਸ ਤੋਂ ਬਾਅਦ ਅੱਗੇ ਕੀ। ਆਮ ਤੌਰ ਤੇ ਕੀ ਹੁੰਦਾ ਆ ਕਿ ਅਸੀਂ ਮਰੀਜ਼ ਨੂੰ ਕਿਸੇ ਵੀ ਸ਼ਹਿਰ ਦੇ ਕਿਸੇ ਰੈਂਡਮ ਹਸਪੀਟਲ 'ਚ ਲੈ ਜਾਂਦੇ ਆ ਕਿ ਜਿੱਥੇ ਵੀ ਕੋਈ ਮੈਡੀਸਨ ਦਾ ਡਾਕਟਰ ਆ, ਇਹ ਬਿਨਾਂ ਪਹਿਚਾਣ ਕੀਤੇ ਕਿ ਕੀ ਉੱਥੇ ਦਿਲ ਦੇ ਨਾਲ ਰਿਲੇਟਡ ਸਾਰੀਆਂ ਫੈਸਿਲਿਟੀਆਂ ਹੈਗੀਆਂ ਵੀ ਆ ਕਿ ਨਹੀਂ, ਕਾਰਡੀਅਕ ਕੈਥੀਟਰਾਈਜੇਸ਼ਨ ਲੈਬ ਹੈਗੀ ਵੀ ਆ ਕਿ ਨਹੀਂ। ਔਰ ਕਈ ਵਾਰੀ ਸਾਡਾ ਬੜਾ ਟਾਈਮ ਵੇਸਟ ਹੋ ਜਾਂਦਾ ਆ। ਮੰਨ ਲਓ ਅਸੀਂ ਅਚਾਨਕ ਰਾਤ ਨੂੰ ਕਿਸੇ ਸ਼ਹਿਰ ਦੇ ਮਸ਼ਹੂਰ ਪ੍ਰਾਈਵੇਟ ਹਸਪੀਟਲ 'ਚ ਪਹੁੰਚ ਜਾਂਦੇ ਆ, ਮੰਨ ਲਓ ਜਿਵੇਂ ਕੋਈ ਛੋਟਾ ਸ਼ਹਿਰ ਆ, ਤਾਂ ਹੁੰਦਾ ਕੀ ਆ ਕਿ ਪਹਿਲਾਂ ਤੇ ਰਾਤ ਨੂੰ ਦਰਵਾਜ਼ਾ ਬੰਦ ਕਰਕੇ ਸਟਾਫ, ਜੇ ਤੁਸੀਂ 12-1 ਵਜੇ ਤੋਂ ਬਾਅਦ ਗਏ ਹੋ ਤੇ ਸਟਾਫ ਸੁੱਤਾ ਹੁੰਦਾ ਆ। ਤੁਸੀਂ ਦਰਵਾਜ਼ਾ ਖੜਕਾਉਂਦੇ ਹੋ, ਬੈਲਾਂ ਦਿੰਦੇ ਹੋ, ਮਸਾਂ ਹੀ ਚੌਂਕੀਦਾਰ ਅੱਖਾਂ ਮਲਦਾ ਮਲਦਾ ਆਉਂਦਾ ਆ। ਤੁਸੀਂ ਆਪਣੀ ਸਥਿਤੀ ਦੱਸਦੇ ਹੋ ਕਿ ਮਰੀਜ਼ ਦੇ ਛਾਤੀ 'ਚ ਬਹੁਤ ਦਰਦ ਹੋ ਰਿਹਾ ਆ। ਤੁਸੀਂ ਉਮੀਦ ਨਾਲ ਜਾਂਦੇ ਹੋ ਕਿ ਆਪਾਂ ਜਾਵਾਂਗੇ ਤਾਂ ਹਸਪਤਾਲ ਦਾ ਸਟਾਫ ਇੱਕਦਮ ਅਫਰਾ ਤਫਰੀ ਉਸ ਨੂੰ ਪੈ ਜਾਏਗੀ ਔਰ ਉਹ ਇੱਕਦਮ ਅਰੇਂਜਮੈਂਟ ਕਰਨਗੇ, ਕੋਈ ਜਲਦੀ ਜਲਦੀ ECG ਕਰੇਗਾ, ਕੋਈ ਜਲਦੀ ਜਲਦੀ IV line ਲਗਾਏਗਾ, ਕੋਈ ਜਲਦੀ ਜਲਦੀ ਕੋਈ ਇੰਜੈਕਸ਼ਨ ਲਾਏਗਾ। ਬਟ ਉੱਥੇ ਜਾ ਕੇ ਤੁਹਾਨੂੰ ਲੱਗਦਾ ਆ ਕਿ ਕਿਸੇ ਨੂੰ ਵੀ ਕੋਈ ਜਿਵੇਂ ਚਿੰਤਾ ਹੁੰਦੀ ਨਹੀਂ ਆ। ਚੌਂਕੀਦਾਰ ਆਰਾਮ ਨਾਲ ਸਟਾਫ ਨੂੰ ਆਵਾਜ਼ ਮਾਰਦਾ ਆ, ਸਟਾਫ ਹੌਲੀ ਹੌਲੀ ਆਪਣੇ ਸੌਣ ਵਾਲੇ ਰੈਸਟ ਰੂਮ ਚੋਂ ਨੀਚੇ ਆਉਂਦਾ ਆ। ਫਿਰ ਉਹਨਾਂ ਨੂੰ ਤੁਸੀਂ ਆਪਣੀ ਕਹਾਣੀ ਦੱਸਦੇ ਹੋ। ਪਹਿਲਾਂ ਤੁਸੀਂ ਸਾਰੀ ਗੱਲ ਚੌਂਕੀਦਾਰ ਨੂੰ ਦੱਸਦੇ ਹੋ, ਫਿਰ ਸਟਾਫ ਨੂੰ ਦੱਸਦੇ ਹੋ। ਫਿਰ ਸਟਾਫ ਕਹਿੰਦਾ ਆ ਕਿ ਡਾਕਟਰ ਸਾਹਿਬ ਨੂੰ ਉਠਾਉਣਾ ਪੈਣਾ ਆ, ਕਿ ਜਿਹੜਾ ਮੌਕੇ ਤੇ ਐਮਓ ਹੁੰਦਾ ਹਸਪੀਟਲ, ਮੈਡੀਕਲ ਆਫੀਸਰ। ਜਦੋਂ ਮੈਡੀਕਲ ਆਫੀਸਰ ਸਾਹਿਬ ਆਉਂਦੇ ਨੇ, ਫਿਰ ਉਹ ਸਟਾਫ ਨੂੰ ਆਰਡਰ ਦਿੰਦੇ ਨੇ ਕਿ ਇਹਨਾਂ ਦੀ ECG ਕਰੋ ਜੇ ਛਾਤੀ 'ਚ ਦਰਦ ਆ। ਫਿਰ ECG ਕਰਨ ਲੱਗਿਆਂ ਕਈ ਵਾਰੀ ਪਤਾ ਨਹੀਂ ਲੱਗਦਾ ਜੈਲੀ ਕਿੱਥੇ ਪਈ ਆ, ਮਸ਼ੀਨ ਕਿੱਥੇ ਪਈ ਆ, ਅਡੈਪਟਰ ਕਿੱਥੇ ਪਿਆ ਆ। ਉਹ ਆਪਣੀਆਂ ਹੀ ਗੱਲਾਂ 'ਚ ਲੱਗੇ ਰਹਿੰਦੇ ਆ ਔਰ ਤੁਹਾਨੂੰ ਹੋਰ ਖਿਝ ਚੜ੍ਹੀ ਜਾਂਦੀ ਆ। ਤੁਸੀਂ ਪਰੇਸ਼ਾਨ ਹੋ ਰਹੇ ਹੋ ਕਿ ਸਾਨੂੰ 20-25 ਮਿੰਟ ਹੋ ਗਏ ਆ ਔਰ ਅਜੇ ਤੱਕ ਕੋਈ ਐਕਸ਼ਨ ਨਹੀਂ ਲਿਆ ਗਿਆ। ਸੱਚਾਈ ਦਰਅਸਲ ਇਹ ਆ ਕਿ ਸਾਡੇ ਹੈਲਥ ਕੇਅਰ ਸਿਸਟਮ ਦੀ ਇਹੀ ਸੱਚਾਈ ਆ। ਤੁਸੀਂ ਸ਼ਹਿਰ ਦੇ ਪ੍ਰਾਈਵੇਟ ਕਿਸੇ ਚੰਗੇ ਹਸਪੀਟਲ 'ਚ ਵੀ ਚਲੇ ਜਾਓ ਤੇ ਲਗਭਗ ਐਵਰੇਜ ਤੁਹਾਡੇ ਨਾਲ 80% ਕੇਸਿਸ ਦੇ ਵਿੱਚ ਇਸ ਤਰ੍ਹਾਂ ਦਾ ਹੀ ਵਿਵਹਾਰ ਹੁੰਦਾ ਆ। ਪਹਿਲੇ 30-40 ਮਿੰਟ ਤੇ ਬਸ ਆਪਣੀ ਪ੍ਰੋਬਲਮ ਕਨਵੇ ਕਰਨ 'ਚ ਔਰ ਉਹਨਾਂ ਦਾ ਕੋਈ ਕੰਕਰੀਟ ਕਦਮ ਚੁੱਕਣ ਦੇ ਵਿੱਚ ਹੀ ਲੰਘ ਜਾਂਦੇ ਨੇ। ਫਿਰ ਉਹ ECG ਕਰਦੇ ਨੇ, ECG read ਕਰਦੇ ਨੇ ਔਰ ਮੰਨ ਲਓ ਤੁਹਾਡਾ ਡਾਇਗਨੋਸਿਸ ਸਹੀ ਸੀਗਾ, ਉਸ ਨੂੰ ਵਾਕਈ ਮਰੀਜ਼ ਨੂੰ ਐਕਿਊਟ MI ਹੋਇਆ ਆ, ਮਤਲਬ ਮਾਇਓਕਾਰਡੀਅਲ ਇਨਫਾਰਕਸ਼ਨ ਹੋਈ ਆ, ਦਿਲ ਦਾ ਅਟੈਕ ਆ ਰਿਹਾ ਆ, ਤਾਂ ਉਸ ਕੇਸ ਦੇ ਵਿੱਚ ਉਹ ਕੀ ਕਰਦੇ ਨੇ ਕਿ ਤੁਹਾਨੂੰ ਕਹਿੰਦੇ ਨੇ ਕਿ ਇਹਨਾਂ ਨੂੰ ਕਿਸੇ ਵੱਡੇ ਸ਼ਹਿਰ ਦੇ ਵਿੱਚ ਲੈ ਜਾਓ ਜਿੱਥੇ ਕਿ ਸਟੈਂਟ ਪਾਉਣ ਦੀ ਫੈਸਿਲਿਟੀ ਅਵੇਲੇਬਲ ਹੋਵੇ, ਭਾਵ ਜਿੱਥੇ ਕਾਰਡੀਅਕ ਕੈਥੇਟਰਾਈਜੇਸ਼ਨ ਲੈਬ ਹੋਵੇ ਜਾਂ ਬਾਈਪਾਸ ਸਰਜਰੀ ਦੀ ਸੁਵਿਧਾ ਅਵੇਲੇਬਲ ਹੋਵੇ। ਸਾਡੇ ਕੋਲ ਇਹ ਹੈ ਨਹੀਂ ਆ। ਪਹਿਲਾਂ ਹੁਣ ਤੱਕ ਦੀ ਕਹਾਣੀ ਦਾ ਸਬਕ ਸਿੱਖ ਲੈਣਾ ਚਾਹੀਦਾ ਸਾਨੂੰ, ਕਿਉਂਕਿ ਆਪਾਂ ਜਾਣਦੇ ਹੀ ਆ ਕਿ ਅਸੀਂ ਜਿਸ ਸ਼ਹਿਰ 'ਚ, ਜਿਸ ਸੈਂਟਰ 'ਚ ਲੈ ਜਾ ਰਹੇ ਹਾਂ, ਉੱਥੇ ਕੋਈ ਫੈਸਿਲਿਟੀ ਨਹੀਂ ਹੈਗੀ ਸਟੈਂਟ ਪਾਉਣ ਦੀ ਜਾਂ ਬਾਈਪਾਸ ਸਰਜਰੀ ਕਰਨ ਦੀ ਜਾਂ ਹਾਰਟ ਅਟੈਕ ਜੇ ਐਕਚੁਅਲੀ ਆਇਆ ਆ ਤਾਂ ਉਹਦਾ ਕੋਈ ਠੋਸ ਹੱਲ ਕਰਨ ਦੀ, ਤਾਂ ਫੇਰ ਆਪਾਂ ਉੱਥੇ ਜਾ ਕੇ ਉਹਨਾਂ ਨੂੰ ਟਰਾਈ ਕਿਉਂ ਕਰਨਾ ਹੈ, ਕਿਉਂ ਟੈਸਟ ਕਰਨਾ ਹੈ, ਕਿਉਂ ਸਮਾਂ ਗਵਾਉਣਾ ਆ? ਜਿਵੇਂ ਕਿ ਮੈਂ ਦੱਸਿਆ ਸੀ ਕਿ ਇਸ ਸਿਚੁਏਸ਼ਨ ਦੇ ਵਿੱਚ ਟਾਈਮ is heart muscle, ਕਿ ਜਿੰਨਾ ਤੁਸੀਂ ਸਮਾਂ ਬਰਬਾਦ ਕਰੀ ਜਾਓਗੇ, ਓਨਾ ਹੀ ਤੁਹਾਡਾ ਹਾਰਟ ਦਾ ਕੀਮਤੀ ਮਸਲ ਮਾਸ ਇਨਫਾਰਕਟ 'ਚ ਤਬਦੀਲ ਹੋਈ ਜਾਏਗਾ। ਕਿਰਪਾ ਕਰਕੇ ਛੋਟੇ ਸ਼ਹਿਰਾਂ ਦੇ ਵਿੱਚ, ਛੋਟੇ ਸੈਂਟਰਸ ਦੇ ਵਿੱਚ ਆਪਣਾ ਸਮਾਂ ਬਰਬਾਦ ਨਾ ਕਰੋ। ਸਿੱਧਾ ਉਸ ਜਗ੍ਹਾ ਤੇ ਜਾਓ ਜਿੱਥੇ ਕਾਰਡੀਅਕ ਕੈਥੇਟਰਾਈਜੇਸ਼ਨ ਹੈਗੀ ਆ। ਕਾਰਡੀਅਕ ਕੈਥੇਟਰਾਈਜੇਸ਼ਨ ਕੀ ਹੁੰਦੀ ਆ ਕਿ ਇੱਕ ਪਤਲੀ ਜਿਹੀ ਬਰੀਕ ਫਲੈਕਸੀਬਲ ਔਰ ਅੰਦਰੋਂ ਖਾਲੀ ਹੋਲੋ ਪਾਈਪ ਤੁਹਾਡੇ ਸਰੀਰ ਦੀ ਕਿਸੇ ਮੇਨ ਆਰਟਰੀ, ਜਾਂ ਤੇ ਜਿਹੜੀ ਤੁਹਾਡੀ ਲੱਤ ਨੂੰ ਜਾਂਦੀ ਆ, ਤੁਹਾਡੇ ਗਰੋਇਨ ਏਰੀਆ 'ਚ ਹੁੰਦੀ ਆ। ਗਰੋਇਨ ਏਰੀਆ ਹੁੰਦਾ ਆ ਜਿੱਥੇ ਤੁਹਾਡੇ ਪੱਟ ਦਾ ਔਰ ਢਿੱਡ ਦਾ ਜੋੜ ਹੁੰਦਾ ਆ। ਉਸ ਜਗ੍ਹਾ ਤੇ ਇੱਕ ਬੜੀ ਮੋਟੀ ਆਰਟਰੀ ਹੁੰਦੀ ਜਿਹੜੀ ਲੱਤ ਨੂੰ ਖੂਨ ਸਪਲਾਈ ਕਰਦੀ ਆ, ਫੈਮੋਰਲ ਆਰਟਰੀ। ਉਸ ਆਰਟਰੀ ਦੇ ਥਰੂ ਜਾਂ ਤੁਹਾਡੀ ਰੇਡੀਅਲ ਆਰਟਰੀ ਦੇ ਥਰੂ ਜਾਂ ਜਿਹੜੀ ਬਾਂਹ ਨੂੰ ਸਪਲਾਈ ਕਰਦੀ ਆ, ਬ੍ਰੈਕੀਅਲ ਜਾਂ ਸਬਕਲੇਵੀਅਨ ਆਰਟਰੀ ਦੇ ਥਰੂ ਕੀ ਕੀਤਾ ਜਾਂਦਾ ਆ ਕਿ ਉਸ ਆਰਟਰੀ ਨੂੰ ਪੰਕਚਰ ਕਰਕੇ ਇੱਕ ਪਤਲੀ ਜਿਹੀ ਫਲੈਕਸੀਬਲ ਟਿਊਬ, ਜਿਹੜੀ ਕਿ ਅੰਦਰੋਂ ਹੋਲੋ ਹੁੰਦੀ ਆ, ਉਸ ਨੂੰ ਆਹਿਸਤਾ ਆਹਿਸਤਾ ਅੰਡਰ ਗਾਈਡੈਂਸ ਦਿਲ ਦੇ ਕੋਲ ਭੇਜਿਆ ਜਾਂਦਾ ਆ। ਕਿਉਂਕਿ ਉਸ ਨੂੰ ਆਰਟਰੀ 'ਚ ਪਾਇਆ ਗਿਆ ਆ, ਤਾਂ ਉਹ ਦਿਲ ਦੇ ਲੈਫਟ ਵੈਂਟਰੀਕਲ ਵੱਲ ਜਾਂਦੀ ਆ, ਕਿ ਜਿਹੜਾ ਦਿਲ ਦਾ ਉਹ ਹਿੱਸਾ ਜਿਹੜਾ ਸਾਰੇ ਸਰੀਰ ਨੂੰ ਖੂਨ ਪੰਪ ਕਰਦਾ ਆ, ਭਾਵ ਉਹ ਔਰੋਟਾ ਵੱਲ ਜਾਂਦੀ ਆ। ਔਰ ਉਹ ਜਦੋਂ ਲਗਭਗ ਔਰੋਟਾ ਦੇ ਬੇਸ ਤੇ ਪਹੁੰਚ ਜਾਂਦੀ ਆ, ਲੈਫਟ ਵੈਂਟਰੀਕਲ ਦੇ ਕੋਲ ਹੀ, ਜਿੱਥੋਂ ਤਿੰਨੋਂ ਕੋਰੋਨਰੀ ਆਰਟਰੀਜ਼ ਨਿਕਲਦੀਆਂ ਨੇ, ਤਾਂ ਉਸ ਫਲੈਕਸੀਬਲ ਪਾਈਪ ਰਾਹੀਂ ਇੱਕ ਕੰਟਰਾਸਟ ਮੀਡੀਅਮ ਇੰਜੈਕਟ ਕੀਤਾ ਜਾਂਦਾ ਆ, ਭਾਵ ਇੱਕ ਡਾਈ, ਇੱਕ ਕਲਰਫੁਲ ਮਟੀਰੀਅਲ ਇੰਜੈਕਟ ਕੀਤਾ ਜਾਂਦਾ ਆ, ਜਿਹੜਾ ਕਿ ਉਸ ਪਾਈਪ ਰਾਹੀਂ ਤਿੰਨੋਂ ਕੋਰੋਨਰੀ ਆਰਟਰੀਜ਼ ਦੇ ਵਿੱਚ ਫੈਲ ਜਾਂਦਾ ਆ। ਔਰ ਜਦੋਂ ਫੈਲ ਜਾਂਦਾ ਹੈ, ਨਾਲ ਦੀ ਨਾਲ ਮੋਨੀਟਰ ਤੇ ਉਹਦਾ ਇੱਕ ਤਰ੍ਹਾਂ ਐਕਸ-ਰੇ ਦੇਖਿਆ ਜਾਂਦਾ ਆ, ਉਸ ਦੀ ਰੇਡੀਓਗ੍ਰਾਫਿਕ ਇਮੇਜ ਦੇਖੀ ਜਾਂਦੀ ਆ। ਉਸ ਇਮੇਜ ਤੋਂ ਇਹ ਅੰਦਾਜ਼ਾ ਲੱਗ ਜਾਂਦਾ ਆ ਕਿ ਉਹ ਕੰਟਰਾਸਟ ਮੀਡੀਅਮ, ਭਾਵ ਉਹ ਰੰਗਦਾਰ ਕੈਮੀਕਲ ਜਿਹੜਾ ਅਸੀਂ ਇੰਜੈਕਟ ਕੀਤਾ ਅੰਦਰ, ਉਹ ਤਿੰਨੋਂ ਕੋਰੋਨਰੀ ਆਰਟਰੀਜ਼ ਦੇ ਵਿੱਚ ਕਿੰਨਾ ਕਿੰਨਾ ਫੈਲ ਰਿਹਾ ਆ। ਉਸ ਤੋਂ ਜਿਹੜਾ ਇੰਟਰਵੈਂਸ਼ਨਲ ਕਾਰਡੀਓਲੋਜਿਸਟ ਆ, ਜਿਹੜਾ ਦਿਲ ਦਾ ਸਪੈਸ਼ਲਿਸਟ ਡਾਕਟਰ ਆ, ਉਹ ਅੰਦਾਜ਼ਾ ਲਗਾ ਲੈਂਦਾ ਆ ਕਿ ਤਿੰਨਾਂ ਵਿੱਚੋਂ ਕਿਹੜੀ ਕਿਹੜੀ ਆਰਟਰੀ ਬਲੌਕਡ ਆ, ਲਗਭਗ ਕਿੰਨੇ ਕੁ ਪਰਸੈਂਟ ਬਲੌਕਡ ਆ ਔਰ ਇਹ ਬਲੌਕੇਜ ਕਿਸ ਜਗ੍ਹਾ ਤੇ ਸਥਿਤ ਆ। ਇਸ ਪ੍ਰੋਸੈਸ ਨੂੰ ਬੋਲਦੇ ਨੇ ਐਂਜੀਓਗ੍ਰਾਫੀ ਕਰਨਾ, ਭਾਵ ਕਿ ਆਰਟਰੀਜ਼ ਦੀ ਫੋਟੋ ਖਿੱਚਣਾ ਇੱਕ ਤਰ੍ਹਾਂ। ਐਂਜੀਓਗ੍ਰਾਫੀ ਤੋਂ ਇਹ ਕਨਫਰਮ ਹੋ ਜਾਂਦਾ ਆ ਕਿ ਵਾਕਿਆ ਹੀ ਦਿਲ ਦੀ ਇੱਕ ਜਾਂ ਦੋ ਆਰਟਰੀਜ਼ ਦੇ ਵਿੱਚ ਬਲੌਕੇਜ ਹੈਗੀ ਆ, ਔਰ ਕਈ ਵਾਰ ਇੱਕੋ ਆਰਟਰੀ ਦੇ ਵਿੱਚ ਹੀ ਦੋ ਜਗ੍ਹਾ ਬਲੌਕੇਜ ਹੁੰਦੀ ਆ। ਔਰ ਫਿਰ ਉਹ ਕਾਰਡੀਅਕ ਕੈਥ ਲੈਬ ਦੇ ਵਿੱਚ ਹੀ ਮਰੀਜ਼ ਦੇ ਕਿਸੇ ਅਟੈਂਡੈਂਟ ਨੂੰ ਬੁਲਾ ਲੈਂਦੇ ਨੇ, ਉਹਨਾਂ ਨੂੰ ਦਿਖਾ ਦਿੰਦੇ ਨੇ ਇਮੇਜ ਕੰਪਿਊਟਰ ਦੀ ਸਕਰੀਨ ਤੇ ਕਿ ਆਹ ਦੇਖ ਲਓ, ਮਰੀਜ਼ ਤੁਹਾਡੇ ਦੀਆਂ ਤਿੰਨ ਆਰਟਰੀਜ਼ ਦੇ ਵਿੱਚੋਂ ਐਸ ਆਰਟਰੀ ਦੇ ਵਿੱਚ ਇੰਨੇ ਪਰਸੈਂਟ ਬਲੌਕੇਜ ਆ। ਔਰ 70% ਕੇਸਿਸ ਦੇ ਵਿੱਚ ਉਹ ਕਹਿੰਦੇ ਨੇ ਕਿ ਕੈਥੀਟਰ ਹੁਣ ਉਸ ਦੇ ਅੰਦਰ ਤੱਕ ਗਿਆ ਆ, ਇਸ ਪ੍ਰੋਸੈਸ 'ਚ ਖੂਨ ਦਾ ਥੋੜਾ ਨੁਕਸਾਨ ਹੁੰਦਾ ਆ ਤੇ ਹੁਣ ਦੇ ਹੁਣ ਹੀ ਜੇ ਸਟੈਂਟ ਪਾ ਦਿੱਤਾ ਜਾਏ ਤਾਂ ਸੌਖਾ ਰਹੇਗਾ। ਕਿ ਮੰਨ ਲਓ ਬਲੌਕੇਜ ਹੈਗੀ ਸੀ, ਮਰੀਜ਼ ਨੂੰ ਅਟੈਕ ਆਇਆ ਸੀ, ਆਰਟਰੀ ਉਹਦੀ ਇੱਕ ਬਲੌਕਡ ਸੀਗੀ।
ਤਾਂ ਤੁਹਾਨੂੰ ਲਗਭਗ ਉੱਥੇ 100% ਹੀ ਆ ਕਿ ਤੁਹਾਨੂੰ ਹਾਂ ਹੀ ਕਹਿਣੀ ਪੈਣੀ ਆ। ਉਸ ਵਕਤ ਮਰੀਜ਼ ਦੇ ਅਟੈਂਡੈਂਟ ਕੋਲ ਕੋਈ ਚੋਇਸ ਹੀ ਨਹੀਂ ਹੁੰਦੀ। ਤਾਂ ਸਟੈਂਟਿੰਗ ਬੜਾ ਹੀ ਸੌਖਾ ਪ੍ਰੋਸੀਜਰ ਆ। ਉਸੇ ਫਲੈਕਸੀਬਲ ਪਾਈਪ ਦੇ ਰਾਹੀਂ ਇੱਕ ਛੋਟਾ ਜਿਹਾ ਬੈਲੂਨ, ਮਤਲਬ ਜਿਸ ਨੂੰ ਕਹਿ ਸਕਦੇ ਹੋ ਕਿ ਇੱਕ ਬਹੁਤ ਛੋਟੇ ਸਾਈਜ਼ ਦਾ ਪਕਾਨਾ ਬੈਲੂਨ ਜਿਹੜਾ ਆ, ਉਹ ਉਸ ਦੇ ਟਿਪ ਤੇ ਲੱਗਾ ਹੁੰਦਾ ਆ ਤੇ ਉਸ ਦੇ ਆਲੇ ਦੁਆਲੇ ਸਟੈਂਟ ਹੁੰਦਾ ਆ, ਛੱਲਾ ਪਿਆ ਹੁੰਦਾ ਆ। ਤੇ ਜਦੋਂ ਉਹ ਆਰਟਰੀ ਜਿਹੜੀ ਕੈਥੀਟਰ ਆ, ਮਤਲਬ ਪਤਲੀ ਜਿਹੀ ਫਲੈਕਸੀਬਲ ਪਾਈਪ ਜਿਹੜੀ ਭੇਜੀ ਆ ਦਿਲ ਦੇ ਅੰਦਰ, ਤਾਂ ਉਹ ਉਸ ਪਰਟੀਕੂਲਰ ਕੋਰੋਨਰੀ ਆਰਟਰੀ 'ਚ ਭੇਜ ਦਿੱਤੀ ਜਾਂਦੀ ਆ ਜਿਹਦੇ ਵਿੱਚ ਬਲੌਕੇਜ ਆ। ਤਾਂ ਬਲੌਕੇਜ ਦੇ ਪੁਆਇੰਟ ਤੇ ਜਾ ਕੇ ਉਹ ਬੈਲੂਨ ਨੂੰ ਫੈਲਾ ਦਿੱਤਾ ਜਾਂਦਾ ਆ, ਉਸ ਦੇ ਵਿੱਚ ਏਅਰ ਪੰਪ ਕਰਕੇ ਥੋੜ੍ਹੀ ਜਿਹੀ ਉਸ ਨੂੰ ਫੈਲਾ ਦਿੱਤਾ ਜਾਂਦਾ ਆ। ਉਹਦੇ ਨਾਲ ਕੀ ਹੁੰਦਾ ਆ ਕਿ ਜਿਹੜਾ ਪਲਾਕ ਬਣਿਆ ਹੁੰਦਾ ਆ, ਭਾਵ ਜਿਹੜੀ ਬਲੌਕੇਜ ਬਣੀ ਹੁੰਦੀ ਆ, ਉਹ ਰਿਮੂਵ ਹੋ ਜਾਂਦੀ ਆ, ਉਹ ਬਿਲਕੁਲ ਫਲੈਟ ਹੋ ਜਾਂਦੀ ਆ। ਔਰ ਜਿਹੜਾ ਉਸ ਬੈਲੂਨ ਦੇ ਆਲੇ ਦੁਆਲੇ ਮੌਜੂਦ ਸਟੈਂਟ ਸੀਗਾ, ਉਹ ਫੈਲ ਜਾਂਦਾ ਆ ਔਰ ਉਸ ਨੂੰ ਬਲੌਕੇਜ ਵਾਲੀ ਪਲੇਸ ਤੇ ਫਿਕਸ ਕਰ ਦਿੱਤਾ ਜਾਂਦਾ ਆ। ਉਹਦੀ ਫਿਕਸਿੰਗ ਤੋਂ ਬਾਅਦ ਜਿਹੜੀ ਉਹ ਫਲੈਕਸੀਬਲ ਪਾਈਪ ਸੀਗੀ, ਕੈਥੀਟਰ ਸੀਗੀ, ਔਰ ਬੈਲੂਨ ਨੂੰ ਡੀਫਲੇਟ ਕਰਕੇ, ਭਾਵ ਉਹਦੇ ਚੋਂ ਹਵਾ ਕੱਢ ਕੇ ਉਸ ਨੂੰ ਆਹਿਸਤਾ ਆਹਿਸਤਾ ਵਾਪਸ ਖਿੱਚ ਲਿਆ ਜਾਂਦਾ ਆ। ਸੋ ਸਟੈਂਟਿੰਗ ਇਹੀ ਕੁਛ ਆ, ਬੜਾ ਸੌਖਾ ਪ੍ਰੋਸੀਜਰ ਆ। ਭਾਵ ਕਿ ਆਰਟਰੀ ਦੇ ਵਿੱਚ ਇੱਕ ਛੋਟੀ ਜਿਹੀ ਇੰਨੀ ਕੁ ਟਿਊਬ ਦੇ ਸ਼ੇਪ ਦਾ ਰਿੰਗ ਪਾ ਦਿੱਤਾ ਜਾਂਦਾ ਆ, ਮਤਲਬ ਟਿਊਬ ਵਿਦਇਨ ਏ ਟਿਊਬ ਪਾ ਦਿੱਤੀ ਜਾਂਦੀ ਆ ਔਰ ਉਸ ਜਗ੍ਹਾ ਤੇ ਬਲੌਕੇਜ ਹੋਣ ਦੇ ਚਾਂਸਸ ਘਟ ਜਾਂਦੇ ਨੇ ਔਰ ਉਸ ਦੇ ਨਾਲ ਉਸ ਪਰਟੀਕੂਲਰ ਦਿਲ ਦੀ ਆਰਟਰੀ ਦਾ ਜਿਹੜਾ ਫਲੋ ਆ, ਉਹ ਪੂਰਾ ਨਾਰਮਲ ਹੋ ਜਾਂਦਾ ਆ, ਭਾਵ ਉਹ ਖੁੱਲ੍ਹ ਜਾਂਦੀ ਆ ਔਰ ਦਿਲ ਦੇ ਅਗਲੇ ਹਿੱਸੇ ਨੂੰ ਪੂਰਾ ਬਲੱਡ ਪਹੁੰਚਣ ਲੱਗ ਜਾਂਦਾ ਆ ਔਰ ਮਰੀਜ਼ ਦੀ ਛਾਤੀ ਦੀ ਦਰਦ ਪ੍ਰੋਬਲਮ, ਸਾਹ ਦੀ ਤਕਲੀਫ ਇੱਕਦਮ ਗਾਇਬ ਹੋ ਜਾਂਦੀ ਆ। ਸਟੈਂਟ ਦੋ ਤਿੰਨ ਤਰ੍ਹਾਂ ਦੇ ਹੁੰਦੇ ਨੇ, ਡਿਪੈਂਡ ਕਰਦਾ ਆ। ਕਈ ਸਟੈਂਟ ਹੁੰਦੇ ਨੇ ਜਿਨ੍ਹਾਂ ਦੇ ਉੱਤੇ ਕੁਝ ਖਾਸ ਕਿਸਮ ਦੀਆਂ ਦਵਾਈਆਂ ਦੀ ਕੋਟਿੰਗ ਹੁੰਦੀ ਆ। ਚੰਗੀ ਗੱਲ ਇਹੀ ਆ ਕਿ ਚੰਗਾ ਸਟੈਂਟ ਹੀ ਪਵਾਇਆ ਜਾਏ। ਇਸ ਵਿੱਚ ਤੁਸੀਂ ਕੀ ਕਰ ਸਕਦੇ ਹੋ ਕਿ ਜਿਹੜਾ ਵੀ ਤੁਹਾਡੇ ਘਰ ਪ੍ਰੋਨ ਪੇਸ਼ੈਂਟ ਆ, ਕੋਈ ਵੀ 35-40 ਤੋਂ ਉੱਪਰ ਓਵਰਵੇਟ ਆ, ਜਿਹਦੇ ਕੋਲੈਸਟਰੋਲ ਵੱਧਦੇ ਨੇ, ਸਾਹ ਚੜ੍ਹਦਾ ਆ, ਬੀਪੀ ਵੱਧਦਾ ਆ, ਜਾਂ ਜਿਹਦਾ ਕਨਫਰਮ ਹੀ ਹੋ ਗਿਆ ਆ ECG ਤੋਂ ਕਿ ਇਹਨੂੰ ਥੋੜ੍ਹੀ ਪ੍ਰੋਬਲਮ ਹੈਗੀ ਆ, ਉਹਦੀ ਹੈਲਥ ਇੰਸ਼ੋਰੈਂਸ ਜ਼ਰੂਰ ਹੋਣੀ ਚਾਹੀਦੀ ਆ, ਕਿਉਂਕਿ ਇਹ ਪ੍ਰੋਸੀਜਰ ਬਹੁਤ ਮਹਿੰਗੇ ਨੇ। ਆਮ ਸਟੈਂਟਿੰਗ ਦਾ ਪ੍ਰੋਸੀਜਰ 1.75 ਲੱਖ ਤੋਂ ਲੈ ਕੇ 2.5-3 ਲੱਖ ਤੱਕ ਜਾਂਦਾ ਆ ਔਰ ਜੇ ਰੱਬ ਨਾ ਕਰੇ CABG ਭਾਵ ਬਾਈਪਾਸ ਸਰਜਰੀ ਕਰਾਉਣੀ ਪਏ ਤੇ ਖਰਚਾ 4, 4.5 ਲੱਖ ਤੱਕ ਜਾ ਸਕਦਾ ਆ। ਸੋ ਇੱਕ ਚੰਗੀ ਮੈਡੀਕਲ ਇੰਸ਼ੋਰੈਂਸ ਹੋਣਾ ਜ਼ਰੂਰੀ ਆ। ਆਮ ਲੋਕਾਂ ਲਈ ਜਿਹੜਾ ਸਰਕਾਰ ਦੀ ਇੰਸ਼ੋਰੈਂਸ ਪਾਲਿਸੀ ਆ ABSSY, ਉਹ ਜਿਸ ਨੂੰ 5 ਲੱਖ ਵਾਲੀ ਯੋਜਨਾ ਬੋਲਦੇ ਆ, ਉਹ ਲੈ ਲੈਣੀ ਬਹੁਤ ਹੀ ਫਾਇਦੇਮੰਦ ਸਾਬਤ ਹੁੰਦੀ ਆ। ਲਗਭਗ ਹਰ ਇੱਕ ਹਸਪਤਾਲ, ਹਰ ਇੱਕ ਨਹੀਂ ਤਾਂ 80% ਹਸਪਤਾਲ ਉਸ ABSSY card ਨੂੰ ਰੈਕੋਗਨਾਈਜ਼ ਕਰਦੇ ਨੇ ਤੇ ਕੰਪਨੀਆਂ ਲਗਭਗ ਟੋਟਲ ਆਪਣੇ ਪੈਕੇਜ ਦਾ 70% ਉਸ ਕਾਰਡ ਚੋਂ ਜਿਹੜਾ ਆ ਉਹ ਲੈ ਲੈਂਦੀਆਂ ਨੇ। ਹਾਂ, ਬਾਕੀ 30% ਖਰਚਾ ਤੁਹਾਨੂੰ ਫਿਰ ਵੀ ਸਟਿਲ ਆਪਣੇ ਕੋਲੋਂ ਕਰਨਾ ਪੈ ਸਕਦਾ ਆ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਡਿਸਕਸ ਹੋ ਗਿਆ ਕਿ ਸਾਡਾ ਥਰਡ ਸਟੈਪ ਕੀ ਹੋਵੇ। ਉਮੀਦ ਆ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਏਗੀ। ਜੇ ਪਸੰਦ ਆਈ ਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਪੋਰਟ ਕਰੋ। ਤੁਹਾਡੀ ਸਪੋਰਟ ਨਾਲ ਵੀਡੀਓ ਬਣਾਉਣ ਲਈ ਹੋਰ ਉਤਸ਼ਾਹ ਮਿਲਦਾ ਆ। So please help by liking, sharing and subscribing to my channel. ਸੋ ਇੱਕ ਵਾਰ ਫਿਰ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ ਬਹੁਤ ਧੰਨਵਾਦ। Thank you.